ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਗੱਲ ਕਰਾਂਗੇ ਅਜਿਹੀ ਸਮੱਸਿਆ ਤੇ ਜਿਸ ਨੂੰ ਤੁਸੀਂ ਹਰ ਰੋਜ਼ ਅਣਜਾਣੇ ਵਿੱਚ ਖਾ ਰਹੇ ਹੋ। ਕੀ ਤੁਸੀਂ ਜਾਣਦੇ ਹੋ ਤੁਹਾਡੇ ਰੋਜ਼ਾਨਾ ਦੀਆਂ ਸਬਜ਼ੀਆਂ, ਫਲ ਅਤੇ ਅਨਾਜਾਂ ਦੇ ਵਿੱਚ ਕਿੰਨੇ ਖਤਰਨਾਕ ਰਸਾਇਣ ਹਨ? ਖੇਤਾਂ ਵਿੱਚ ਵਰਤੀਆਂ ਜਾਣ ਵਾਲੀਆਂ ਕੀਟਨਾਸ਼ਕ ਦਵਾਈਆਂ, ਕੈਮੀਕਲ ਖਾਦਾਂ ਅਤੇ ਹੋਰ ਰਸਾਇਣ ਜਿਨ੍ਹਾਂ ਦੇ ਜ਼ਹਿਰੀਲੇ ਤੱਤ ਸਿੱਧੇ ਤੌਰ ਤੇ ਤੁਹਾਡੇ ਭੋਜਨ ਵਿੱਚ ਆ ਜਾਂਦੇ ਹਨ, ਜਿਨ੍ਹਾਂ ਨੂੰ ਲੰਮਾ ਸਮਾਂ ਤੱਕ ਲੈਣ ਕਾਰਨ ਕਈ ਖਤਰਨਾਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹਨਾਂ ਜ਼ਹਿਰੀਲੇ ਤੱਤਾਂ ਤੋਂ ਕਿਵੇਂ ਬਚਿਆ ਜਾਏ, ਇਸ ਵਿਸ਼ੇ ਤੇ ਗੱਲ ਕਰਨ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਅੱਜ ਦੀਆਂ ਸਬਜ਼ੀਆਂ, ਫਲਾਂ ਅਤੇ ਅਨਾਜਾਂ ਦੇ ਜ਼ਰੀਏ ਕਿੰਨੇ ਕੁ ਖਤਰਨਾਕ ਰਸਾਇਣ ਸਾਡੀ ਪਲੇਟ ਤੱਕ ਪਹੁੰਚ ਰਹੇ?
ਜੀ, ਬੜਾ ਹੀ ਮਹੱਤਵਪੂਰਨ ਵਿਸ਼ਾ ਲੈ ਕੇ ਆਏ ਹੋ ਅੱਜ।
ਜੀ।
ਦੇਖੋ, ਜਿਹੜੀਆਂ ਸਾਡੀ ਖੇਤੀ ਹੈ ਅੱਜ, ਇਹ ਟੋਟਲ ਰਸਾਇਣਿਕ ਹੋ ਚੁੱਕੀ ਹੈ।
ਜੀ।
ਅੱਜ ਕੋਈ ਵੀ ਗੋਡੀਆਂ ਨਹੀਂ ਕਰਦਾ ਨਦੀਨ ਕੱਢਣ ਵਾਸਤੇ, ਉਹਦੀ ਜਗ੍ਹਾ ਨਦੀਨਨਾਸ਼ਕ ਦਵਾਈਆਂ ਪੈਂਦੀਆਂ ਨੇ।
ਜੀ ਬਿਲਕੁਲ।
ਕੀੜੇ ਮਾਰਨ ਵਾਸਤੇ ਕਿੰਨੀਆਂ ਹੀ ਕੀਟਨਾਸ਼ਕ ਦਵਾਈਆਂ ਪੈ ਰਹੀਆਂ ਨੇ। ਉਸ ਤੋਂ ਬਾਅਦ ਫਿਰ ਉਪਜ ਵਧਾਉਣ ਵਾਸਤੇ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਕੈਮੀਕਲ ਖਾਦਾਂ ਵਰਤਦੇ ਹਾਂ। ਅੱਜ ਕੱਲ੍ਹ ਉਹ ਪੁਰਾਣੀਆਂ ਰੂੜੀਆਂ ਤੇ ਰਹੀਆਂ ਨਹੀਂ।
ਜੀ।
ਸੁੰਦਰ ਸੰਦੇਹ ਇਹਨਾਂ ਦੇ ਜ਼ਹਿਰੀਲੇ ਤੱਤ ਜਿਹੜੇ ਨੇ, ਇਹ ਸਾਡੇ ਖਾਣੇ ਵਿੱਚ ਭਾਰੀ ਮਾਤਰਾ ਚ ਆਉਂਦੇ ਨੇ। ਹਾਲਾਂਕਿ ਸਾਡਾ ਜਿਹੜਾ ਫੂਡ ਡਿਪਾਰਟਮੈਂਟ ਹੈ, ਇਹਨਾਂ ਨੇ ਹਰ ਇੱਕ ਰਸਾਇਣ ਦੀ ਇੱਕ ਅਲਾਓ ਲਿਮਿਟ ਦੱਸੀ ਹੋਈ ਹੈ ਕਿ ਚੌਵੀ ਘੰਟਿਆਂ 'ਚ ਆਹ ਰਸਾਇਣ ਇੰਨੀ ਮਾਤਰਾ 'ਚ ਆ ਜਾਏਗਾ ਤੇ ਸਰੀਰ ਇਹਨੂੰ ਸਹਿ ਸਕਦਾ ਹੈ।
ਜੀ।
ਲੇਕਿਨ ਸਮੱਸਿਆ ਕਿੱਥੇ ਖੜੀ ਹੁੰਦੀ ਹੈ ਕਿ ਜਦੋਂ ਅਲੱਗ-ਅਲੱਗ ਖਾਣਿਆਂ ਦੇ ਵਿੱਚੋਂ ਅਲੱਗ-ਅਲੱਗ ਇਹ ਰਸਾਇਣ ਸਾਡੀ ਪਲੇਟ ਤੱਕ ਪਹੁੰਚ ਕੇ ਉਹ ਅਲਾਓ ਮਾਤਰਾ ਤੋਂ ਕਈ ਗੁਣਾ ਵੱਧ ਹੋ ਜਾਂਦੇ ਨੇ।
ਜੀ।
ਇਸ ਪਿੱਛੇ ਇੱਕ ਰਿਸਰਚ ਹੋਈ ਸੀ ਆਈ I T Kanpur ਦੇ ਵਿੱਚ। ਉੱਥੋਂ ਦੇ ਸਾਇੰਟਿਸਟ ਨੇ ਡਾਕਟਰ ਰਸ਼ਮੀ ਸਾਂਗੀ, ਵੀ ਉਹਨਾਂ ਨੇ ਮਦਰ ਮਿਲਕ, ਯਾਨੀ ਕਿ ਲੇਡੀਜ਼ ਦਾ ਦੁੱਧ ਜਿਹੜਾ, ਉਹਦੇ ਉੱਤੇ ਇਹ ਕੀਤੀ ਸੀ। ਤੁਸੀਂ ਜਾਣਦੇ ਹੀ ਹੋ ਕਿ ਜਿਹੜੀਆਂ ਲੇਡੀਜ਼ ਨੇ, ਉਹ ਕਿੰਨਾ ਖਾਣੇ ਨੂੰ ਪਹਿਲਾਂ ਸਾਫ਼ ਕਰਦੀਆਂ ਨੇ ਜੀ, ਧੋਂਦੀਆਂ ਨੇ, ਛਿੱਲਦੀਆਂ ਨੇ, ਫਿਰ ਸਾਫ਼ ਕਰਕੇ ਖਾਣਾ ਬਣਾਇਆ ਜਾਂਦਾ ਹੈ। ਤੇ ਉਹਦੇ ਵਿੱਚੋਂ ਕਿੰਨਾ ਫਿਰ ਉਹਨਾਂ ਦੇ ਸਰੀਰ 'ਚ ਗਿਆ ਹੋਵੇਗਾ ਜ਼ਹਿਰ, ਤੇ ਫਿਰ ਕਿੰਨਾ ਉਸ ਦੁੱਧ ਦੇ ਵਿੱਚ ਉਹ 'ਚੋਂ ਆ ਗਿਆ ਹੋਵੇਗਾ।
ਜੀ।
ਹਾਂਜੀ, ਕਿੰਨੇ ਕੁਦਰਤ ਨੇ ਫਿਲਟਰ ਲਾਏ ਨੇ ਤੇ ਫਿਰ ਵੀ ਦੁੱਧ 'ਚ ਕਿੰਨਾ ਪਹੁੰਚਿਆ, ਇਹਦੇ ਉੱਤੇ ਰਿਸਰਚ ਸੀਗੀ। ਤੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਮਦਰ ਮਿਲਕ ਦੇ ਵਿੱਚ ਜਿਹੜੇ ਪੈਸਟੀਸਾਈਡ, ਇੰਡੋਸਲਫਾਨ, ਕਲੋਰੋਪੈਰੀਫੋਸ ਵਰਗੇ, ਇਹ ਅਲਾਓ ਲਿਮਿਟ ਤੋਂ ਪੰਜ ਸੌ ਪਰਸੈਂਟ ਜ਼ਿਆਦਾ, ਅੱਠ ਸੌ ਪਰਸੈਂਟ ਜ਼ਿਆਦਾ ਸੀ।
ਜੀ। ਜੀ।
ਠੀਕ ਹੈ, ਇਹ ਮਾਂ ਦੇ ਦੁੱਧ ਚੋਂ ਜਾ ਰਿਹਾ ਬੱਚੇ ਨੂੰ। ਠੀਕ ਹੈ, ਤੇ ਸੋਚ ਕੇ ਦੇਖੋ ਤੇ ਜਿਹੜਾ ਆਮ ਬੰਦਾ ਖਾਣਾ ਖਾ ਰਿਹਾ ਹੈ, ਉਹਦੇ ਤੋਂ ਉਹਦੇ ਸਰੀਰ 'ਚ ਕਿੰਨਾ ਕੁ ਜਾ ਰਿਹਾ ਹੋਵੇਗਾ ਤੇ ਉਹਦੇ ਫਿਰ ਕਿੰਨੇ ਕੁ ਬੁਰੇ ਅਸਰ ਉਹਦੇ ਸਰੀਰ ਦੇ ਵਿੱਚ ਹੋ ਰਹੇ ਹੋਣਗੇ ਤੇ ਕਿੰਨੀਆਂ ਕੁ ਬਿਮਾਰੀਆਂ ਤੋਂ ਸ਼ਿਕਾਰ ਹੋ ਰਿਹਾ ਹੋਵੇਗਾ।
ਜੀ।
ਅੱਜ ਤੁਸੀਂ ਦੇਖਦੇ ਹੋ, ਹਰ ਤੀਜੇ ਚੌਥੇ ਘਰ 'ਚ ਕੈਂਸਰ ਮਿਲ ਜਾਂਦਾ ਹੈ।
ਜੀ।
ਠੀਕ ਹੈ, ਹਾਰਟ ਅਟੈਕ ਦਾ ਕੀ ਹਾਲ ਹੈ ਤੁਸੀਂ ਦੇਖਦੇ ਹੋ। ਆ ਦੋ ਦਿਨ ਪਹਿਲਾਂ ਦੀ ਖਬਰ ਹੈਗੀ ਹੈ, ਇੱਕ ਨੌਜਵਾਨ ਮੁੰਡਾ ਕ੍ਰਿਕਟ ਖੇਡ ਰਿਹਾ, ਹਾਂਜੀ, ਇੱਧਰ ਛੱਕਾ ਮਾਰਿਆ ਤੇ ਛੱਕਾ ਮਾਰ ਕੇ ਤੇ ਅੱਗੇ ਤੁਰਿਆ ਹੀ ਹੈ ਤੇ ਉੱਥੇ ਬਹਿ ਜਾਂਦਾ ਤੇ ਉੱਥੇ ਡਿੱਗ ਪੈਂਦਾ ਤੇ ਉੱਥੇ ਉਹਦੀ ਹਾਰਟ ਅਟੈਕ ਨਾਲ ਡੈਥ ਹੋ ਜਾਂਦੀ ਹੈ। ਇਹ ਜਿਹੜੀਆਂ ਖਤਰਨਾਕ ਸਿਚੁਏਸ਼ਨਾਂ ਬਣਦੀਆਂ ਨੇ, ਇਹਦੇ ਪਿੱਛੇ ਇਹ ਸਾਰੇ ਰਸਾਇਣ ਹੈਗੇ ਨੇ।
ਜੀ।
ਦੋ ਕੰਮ ਹੋ ਰਹੇ ਨੇ, ਪੋਸ਼ਣ ਦੀ ਕਮੀ ਤੇ ਇਹਨਾਂ ਜ਼ਹਿਰਾਂ ਦਾ ਵਧਣਾ। ਸੋ ਇਹ ਬੜੀ ਇੱਕ ਖਤਰਨਾਕ ਸਿਚੁਏਸ਼ਨ ਇਹਨਾਂ ਨੇ ਪੈਦਾ ਕੀਤੀ ਹੈ ਔਰ ਇਹ ਜ਼ਹਿਰ ਇੰਨੇ ਜ਼ਿਆਦਾ ਨੇ ਕਿ ਅਲਾਉ ਲਿਮਿਟ ਤੋਂ ਕਈ ਗੁਣਾ ਵੱਧ। ਸੋ ਬੜਾ ਸੁਚੇਤ ਹੋਣ ਦੀ ਲੋੜ ਹੈ ਜੀ।
ਜੀ। ਸੋ ਸਰ ਜੀ, ਫਿਰ ਇਹਨਾਂ ਖਤਰਨਾਕ ਰਸਾਇਣਾਂ ਤੋਂ ਆਪਣੇ ਖਾਣੇ ਨੂੰ ਕਿਵੇਂ ਜਹਿਰ ਮੁਕਤ ਕਰੀਏ?
ਬਿਲਕੁਲ, ਇਹ ਜ਼ਹਿਰ ਅਸੀਂ ਆਪ ਹੀ ਪਾਏ ਨੇ ਤੇ ਇਹਦੇ ਹੱਲ ਵੀ ਸਾਨੂੰ ਆਪ ਹੀ ਕਰਨੇ ਪੈਣਗੇ।
ਜੀ।
ਇਹ ਕੁਦਰਤ ਵੱਲੋਂ ਨਹੀਂ ਪਾਏ ਗਏ।
ਜੀ
ਠੀਕ ਹੈ, ਕੁਦਰਤ ਨੇ ਤੇ ਬੜਾ ਇੱਕ ਸ਼ੁੱਧ ਸਾਫ਼ ਸੁਥਰਾ ਖਾਣਾ ਸਾਨੂੰ ਦਿੱਤਾ ਸੀਗਾ। ਇਨਸਾਨ ਨੂੰ ਸਭ ਤੋਂ ਸਮਝਦਾਰ ਜੀਵ ਬਣਾਇਆ ਸੀ, ਠੀਕ ਹੈ, ਤੇ ਇਹਦੀਆਂ ਹੀ ਗਲਤੀਆਂ ਨੇ ਕਿ ਇਹਨੇ ਹੀ ਆਪਣਾ ਸਭ ਤੋਂ ਜ਼ਿਆਦਾ ਖਾਣੇ ਦਾ ਨੁਕਸਾਨ ਕੀਤਾ। ਬਾਕੀ ਕਿਸੇ ਜੀਵ ਦਾ ਖਾਣਾ ਅੱਜ ਵੀ ਜੰਗਲਾਂ 'ਚ ਚੱਲ ਜਾਓ ਤੇ ਓਨਾ ਹੀ ਸ਼ੁੱਧ ਹੈ। ਸ਼ਾਇਦ ਇਸੇ ਕਰਕੇ ਉਹਨਾਂ ਨੂੰ ਅੱਜ ਵੀ ਕੋਈ ਬਿਮਾਰੀਆਂ ਨਹੀਂ, ਅੱਜ ਵੀ ਉਹ ਤੰਦਰੁਸਤ ਜ਼ਿੰਦਗੀ ਜੀਂਦੇ ਨੇ। ਤੇ ਇਨਸਾਨ ਅੱਜ ਇੰਨੀਆਂ ਸੁਵਿਧਾਵਾਂ ਸਿਹਤ ਦੀਆਂ ਹੋਣ ਦੇ ਬਾਵਜੂਦ, ਇੰਨੇ ਹਸਪੀਟਲ, ਡਾਕਟਰ, ਦਵਾਈਆਂ ਹੋਣ ਦੇ ਬਾਵਜੂਦ ਅੱਜ ਇੰਨੀਆਂ ਬਿਮਾਰੀਆਂ ਕਿ ਮੇਰੇ ਖਿਆਲ ਨਹੀਂ ਕੋਈ ਪਰਿਵਾਰ ਬਚਿਆ ਹੋਵੇਗਾ ਜਿਹਦੇ ਵਿੱਚ ਅੱਜ ਦੀ ਡੇਟ 'ਚ ਕੋਈ ਨਾ ਕੋਈ ਬਿਮਾਰੀ ਨਹੀਂ। ਇਹ ਜਿਹੜੀ ਸਿਚੁਏਸ਼ਨ ਹੈ, ਇਹ ਤੋਂ ਅਗਰ ਬਚਣਾ ਹੈ ਤੇ ਨਿਰਸੰਦੇਹ ਸਾਨੂੰ ਆਪਣੇ ਖਾਣੇ ਨੂੰ ਜ਼ਹਿਰ ਮੁਕਤ ਕਰਨ ਦੇ ਉਪਾਅ ਕਰਨੇ ਪੈਣਗੇ। ਅਸਲੀ ਉਪਾਅ ਤੇ ਇਹੀ ਹੈ ਕਿ ਅਸੀਂ ਆਪਣੇ ਖਾਣੇ ਦਾ ਉਗਾਉਣ ਦਾ ਤਰੀਕਾ ਬਦਲੀਏ। ਅੱਜ ਪੂਰੀ ਦੁਨੀਆ ਵਿੱਚ Organic ਫਾਰਮਿੰਗ ਦੀ ਗੱਲ ਹੋ ਰਹੀ ਹੈ ਤੇ ਬਹੁਤ ਜਗ੍ਹਾ ਤੇ Organic ਫਾਰਮਿੰਗ ਹੋਣਾ ਸ਼ੁਰੂ ਵੀ ਹੋ ਗਈ ਹੈ।
ਜੀ,
ਔਰ ਅਸਲ ਹੱਲ ਤੇ ਉਹ ਹੀ ਹੈ ਕਿ ਅਸੀਂ ਜ਼ਹਿਰ ਪਾਈਏ ਹੀ ਨਾ, ਤਾਂ ਕਿ ਸਾਨੂੰ ਪੋਸ਼ਣ ਵੀ ਮਿਲੇ ਤੇ ਨਾਲ ਦੀ ਨਾਲ ਇਹਨਾਂ ਜ਼ਹਿਰਾਂ ਤੋਂ ਵੀ ਅਸੀਂ ਬਚੀਏ, ਕਿਉਂਕਿ ਇਹ ਸਰੀਰ ਨੂੰ ਦੋਹਰੀ ਮਾਰ ਹੈ ਪੋਸ਼ਣ ਦੀ ਘਾਟ ਕਰਕੇ ਅਲੱਗ ਸਮੱਸਿਆਵਾਂ ਨੇ ਤੇ ਇਹਨਾਂ ਜ਼ਹਿਰਾਂ ਕਰਕੇ ਅਲੱਗ ਸਮੱਸਿਆਵਾਂ ਨੇ।
ਜੀ।
ਹੁਣ ਅਸੀਂ ਆਪਣੀ ਰਸੋਈ 'ਚ ਕੀ ਕਰ ਸਕਦੇ ਹਾਂ, ਇਹ ਜ਼ਿਆਦਾ ਮਹੱਤਵਪੂਰਨ ਹੈ ਇਸ ਵੇਲੇ ਸੋ ਜਿਹੜੇ ਰਸੋਈ 'ਚ ਸਾਡੇ ਖਾਣੇ ਨੇ, ਇਹ ਦੋ ਤਰ੍ਹਾਂ ਦੇ ਨੇ।
ਜੀ।
ਇੱਕ ਉਹ ਖਾਣੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਹੈਗਾ ਤੇ ਇੱਕ ਉਹ ਖਾਣੇ ਨੇ ਜਿਹੜੇ ਸੁੱਕੇ ਨੇ ਪਾਣੀ ਵਾਲੇ ਖਾਣਿਆਂ 'ਚ ਸਾਰੇ ਹਰੇ ਪੱਤੇ ਆ ਜਾਂਦੇ ਨੇ, ਫਲ ਆ ਜਾਂਦੇ ਨੇ, ਸਬਜ਼ੀਆਂ ਆ ਜਾਂਦੀਆਂ ਨੇ ਤੇ ਜਿਨ੍ਹਾਂ 'ਚ ਪਾਣੀ ਨਹੀਂ ਹੈਗਾ ਉਹਨਾਂ 'ਚ ਸਾਰੇ ਅਨਾਜ ਆ ਜਾਂਦੇ ਨੇ, ਦਾਲਾਂ ਆ ਜਾਂਦੀਆਂ ਨੇ, ਨਟਸ ਆ ਜਾਂਦੇ ਨੇ, ਤੇਲ ਬੀਜ ਆ ਜਾਂਦੇ ਨੇ, ਮਸਾਲੇ ਆ ਜਾਂਦੇ ਨੇ।
ਜੀ। ਜੀ।
ਇਹ ਸਾਰਾ ਦੋ ਭਾਗਾਂ 'ਚ ਵੰਡੇ ਹੋਏ ਨੇ। ਸੋ ਇਹਨਾਂ ਦੇ ਵਿੱਚ ਵੀ ਕੁਝ ਐਸੇ ਖਾਣੇ ਨੇ ਜਿਨ੍ਹਾਂ ਦੇ ਵਿੱਚ ਕੈਮੀਕਲ ਘੱਟ ਇਸਤੇਮਾਲ ਹੁੰਦੇ ਨੇ, ਠੀਕ ਹੈ ਜੀ।
ਜੀ
ਜਿਵੇਂ ਬਹੁਤ ਸਾਰੀਆਂ ਦਾਲਾਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਘੱਟ ਕੈਮੀਕਲ ਇਸਤੇਮਾਲ ਹੁੰਦੇ ਨੇ, ਜਾਂ ਬਹੁਤ ਸਾਰੇ ਅਨਾਜ ਨੇ ਜਿਨ੍ਹਾਂ ਨੂੰ ਉਗਾਉਣ ਵੇਲੇ ਬਹੁਤ ਘੱਟ ਕੈਮੀਕਲ ਇਸਤੇਮਾਲ ਹੁੰਦੇ ਨੇ ਠੀਕ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਖਾਣੇ ਨੂੰ ਜ਼ਹਿਰ ਮੁਕਤ ਚੁਣ ਸਕੀਏ।
ਜੀ।
ਸੋ ਜਿਹੜੇ ਤੇ ਫਲ, ਸਬਜ਼ੀਆਂ, ਪੱਤੇ ਨੇ, ਇਹਨਾਂ ਨੂੰ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਖਾਸ ਕਰ ਜਿਹੜੀਆਂ ਪੱਤੇਦਾਰ ਸਬਜ਼ੀਆਂ ਨੇ, ਪਾਲਕ ਘਰ 'ਚ ਇਸਤੇਮਾਲ ਕਰਦੇ ਆ, ਧਨੀਆ ਹੋ ਗਿਆ, ਪੁਦੀਨਾ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਤੇ ਅੱਜ ਹਰ ਕੋਈ ਆਪਣੇ ਕਿਚਨ ਗਾਰਡਨ 'ਚ ਉਗਾ ਸਕਦਾ ਹੈ। ਕੋਈ ਵੱਡੀ ਗੱਲ ਨਹੀਂ, ਗਮਲਿਆਂ ਦੇ ਵਿੱਚ ਹੀ ਉਗਾਈਆਂ ਜਾ ਸਕਦੀਆਂ ਨੇ, ਘਰ ਦੀਆਂ ਛੱਤਾਂ ਤੇ ਉਗਾਈਆਂ ਜਾ ਸਕਦੀਆਂ ਨੇ। ਬੜਾ ਆਸਾਨ ਹੈ ਇਹਨਾਂ ਇਹ ਕੋਈ, ਨਾਲੇ ਤੇ ਮਨ ਵੀ ਲੱਗਾ ਰਹਿੰਦਾ ਤੇ ਨਾਲੇ ਇਹ ਹੈ ਕਿ ਉਹ ਤਾਂ ਤੁਹਾਨੂੰ ਜਹਿਰ ਮੁਕਤ ਮਿਲ ਜਾਂਦੀਆਂ ਨੇ, ਤੇ ਘਰਾਂ ਦੇ ਵਿੱਚ ਹੀ ਇਹਨਾਂ ਨੂੰ ਉਗਾ ਲੈਣਾ ਚਾਹੀਦਾ। ਤੇ ਜਿਹੜੇ ਦੂਸਰੇ ਅਨਾਜ ਨੇ, ਜਿਵੇਂ ਹੁਣ ਮਿਲਟਸ ਜਿੰਨੇ ਨੇ, ਇਹਨਾਂ ਦੇ ਵਿੱਚ ਖਾਦਾਂ ਦਵਾਈਆਂ ਨਾਂ ਦੇ ਮਾਤਰ ਇਹਨਾਂ ਨੂੰ ਅਗਰ ਖਾਦ ਦਵਾਈ ਪਾ ਦਿਓ ਤੇ ਇਹਨਾਂ ਨੂੰ ਫਲ ਹੀ ਨਹੀਂ ਲੱਗਦਾ, ਕੁਦਰਤ ਵੱਲੋਂ ਹੀ ਐਸੇ ਸੋ ਅਸੀਂ ਉਹਨਾਂ ਚੀਜ਼ਾਂ ਨੂੰ ਚੁਣ ਸਕਦੇ ਹਾਂ ਜਿਨ੍ਹਾਂ 'ਚ ਜ਼ਹਿਰ ਘੱਟ ਨੇ, ਤੇ ਜਿਹੜੇ ਹੈ ਵੀ ਨੇ, ਕਿਉਂਕਿ ਆਉਣ ਉਗਾਉਣੇ ਤੇ ਅਸੀਂ ਉਹ ਮਿੱਟੀ ਦੇ ਵਿੱਚ ਹੀ ਨੇ, ਤੇ ਇੱਕ ਫਸਲ ਅਸੀਂ ਪਹਿਲੀ ਕੱਢੀ ਆ, ਉਹਦਾ ਜ਼ਹਿਰ ਉੱਤੇ ਹੈਗਾ, ਇਹਦੇ ਤੇ ਨਹੀਂ ਪਿਆ, ਲੇਕਿਨ ਉਹ ਪਿਛਲੀ ਜ਼ਹਿਰ ਪਿਛਲਾ ਜ਼ਹਿਰ ਤੇ ਮੌਜੂਦ ਹੈਗਾ ਹੀ ਹੈ ਉਹ ਜੜ ਰਾਹੀਂ ਬੂਟੇ ਚ ਆਉਣਾ ਆ।
ਜੀ। ਜੀ। ਜੀ।
ਤੇ ਉਹਨਾਂ ਤੋਂ ਬਚਣ ਵਾਸਤੇ ਇਹਨਾਂ ਨੂੰ ਡੀਟੌਕਸ ਕਰਨ ਦੇ ਤਰੀਕੇ ਸਾਨੂੰ ਪਤਾ ਹੋਣੇ ਚਾਹੀਦੇ ਨੇ।
ਜੀ।
ਸੋ ਮੈਂ ਦੋਨੋਂ ਤਰ੍ਹਾਂ ਦੀਆਂ ਫਸਲਾਂ ਜਿਹੜੀਆਂ ਨੇ ਸਾਡੇ ਖਾਣੇ ਨੇ, ਪਾਣੀ ਵਾਲੇ ਤੇ ਬਿਨਾਂ ਪਾਣੀ ਦੇ, ਉਹਨਾਂ ਨੂੰ ਡੀਟੌਕਸ ਕਰਨ ਦਾ ਤਰੀਕਾ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਾਂਗੇ ਜਿਨ੍ਹਾਂ ਦੇ ਵਿੱਚ ਪਾਣੀ ਹੈਗਾ, ਪੱਤੇ, ਫਲ ਤੇ ਸਬਜ਼ੀਆਂ।
ਜੀ,
ਇਹਨਾਂ 'ਚ ਅਸੀਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਸੀ ਤਰੀਕੇ ਵਰਤ ਕੇ ਦੇਖੇ ਕਿ ਸਭ ਤੋਂ ਜ਼ਿਆਦਾ ਇਫੈਕਟਿਵ ਕਿਹੜਾ ਤਰੀਕਾ ਹੁੰਦਾ ਆ, ਤੇ ਉਹਨਾਂ 'ਚੋਂ ਕੁਝ ਤਰੀਕੇ ਜਿਹੜੇ ਸਾਨੂੰ ਚੰਗੇ ਲੱਗੇ, ਮੈਂ ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦਾ। ਇੱਕ ਤਰੀਕਾ ਤੇ ਨਾਰਮਲ ਪਾਣੀ ਲੈ ਕੇ ਉਹਦੇ ਵਿੱਚ ਅਗਰ ਤੁਸੀਂ ਮਿੱਠਾ ਸੋਡਾ ਜਿਹੜਾ, ਜਿਹਨੂੰ ਬੇਕਿੰਗ ਸੋਡਾ ਕਹਿੰਦੇ ਆ, ਉਹ ਪਾ ਦਿੰਦੇ ਹੋ, ਇੱਕ ਲੀਟਰ ਪਾਣੀ ਪਿੱਛੇ ਇੱਕ ਚਮਚ, ਤੇ ਅਗਰ ਉਹਦੇ 'ਚ ਫਲ ਸਬਜ਼ੀਆਂ ਤੁਸੀਂ ਪੰਦਰਾਂ ਵੀਹ ਮਿੰਟ ਡੋਬ ਕੇ ਰੱਖਦੇ ਹੋ ਤੇ ਫਿਰ ਉਹ ਚੋਂ ਕੱਢ ਕੇ ਚੰਗੀ ਤਰ੍ਹਾਂ ਧੋ ਲੈਂਦੇ ਹੋ, ਤੇ ਇਹ ਲਗਭਗ ਅੱਸੀ ਬਿਆਸੀ ਪਰਸੈਂਟ ਤੁਹਾਡੇ ਜ਼ਹਿਰਾਂ ਨੂੰ ਹਟਾ ਦਿੰਦਾ ਉਹ
ਜੀ।
ਦੂਸਰਾ ਆ ਜਾਂਦਾ ਹੈਗਾ ਆ ਸਿਰਕਾ। ਸਿਰਕਾ ਜਿਹੜਾ ਇਹ ਇੱਕ ਲੀਟਰ ਪਾਣੀ ਪਿੱਛੇ ਲਗਭਗ ਇੱਕ ਚਮਚ, ਪੰਜ ਤੋਂ ਦਸ ਐਮ ਐਲ ਜਿਹੜਾ ਇਹ ਅਗਰ ਪਾ ਕੇ ਇਹਦੇ ਵਿੱਚ ਵੀ ਅਗਰ ਪੰਦਰਾਂ ਤੋਂ ਵੀਹ ਮਿੰਟ ਫਲ ਸਬਜ਼ੀਆਂ ਨੂੰ ਡੋਬਤਾ ਜਾਵੇ, ਤੇ ਇਹ ਵੀ ਲਗਭਗ ਅੱਸੀ ਪਚਾਸੀ ਪਰਸੈਂਟ ਜਿਹੜੇ ਜ਼ਹਿਰ ਨੇ ਹਟਾਉਣ ਦੀ ਸ਼ਮਤਾ ਰੱਖਦਾ ਹੈ। ਤੇ ਇਹ ਦੋ ਤਰੀਕੇ ਤੇ ਆਲਰੇਡੀ ਪ੍ਰਚਲਿਤ ਹੈਗੇ ਨੇ, ਪਰ ਅੱਸੀ ਪਚਾਸੀ ਪਰਸੈਂਟ ਹਟਾਉਣਾ ਕਾਫੀ ਨਹੀਂ ਹੈ। ਫਿਰ ਅਸੀਂ ਵੱਡੀ ਗਲਤੀ ਕੀ ਕਰਦੇ ਹਾਂ ਇਹਦੇ ਵਿੱਚ ਕਿ ਅਸੀਂ ਫਲ ਸਬਜ਼ੀਆਂ ਦੇ ਛਿਲਕੇ ਲਾਹ ਲੈਂਦੇ ਹਾਂ ਤੇ ਜਦੋਂ ਛਿਲਕੇ ਲਾਹੁੰਦੇ ਹਾਂ ਤੇ ਫਿਰ ਪੋਸ਼ਣ ਬਹੁਤ ਜ਼ਿਆਦਾ ਵੇਸਟ ਹੋ ਜਾਂਦਾ ਹੈ।
ਜੀ,
ਖਾਸ ਕਰ ਜਿਹੜੇ ਵਾਟਰ ਸੋਲੂਬਲ ਫਾਈਬਰ ਨੇ ਜਾਂ ਜਿਹੜੇ ਜਿਹੜੇ ਸੋਲਿਡ ਫਾਈਬਰ ਨੇ ਉਹ ਵੀ, ਤੇ ਬਹੁਤ ਸਾਰੇ ਫਾਈਟੋਨਿਊਟ੍ਰੀਐਂਟ ਜਿਹੜੇ ਨੇ, ਕਿਉਂਕਿ ਸਾਰੇ ਤੁਹਾਨੂੰ ਪਤਾ ਹੀ ਹੈ ਸਬਜ਼ੀਆਂ ਦੇ ਰੰਗ ਜਿਹੜੇ ਨੇ ਨਾ ਜਾਂ ਫਲਾਂ ਦੇ, ਉਹ ਛਿਲਕਿਆਂ ਦੇ ਵਿੱਚ ਹੀ ਹੁੰਦੇ ਨੇ।
ਜੀ।
ਸੇਬ ਦਾ ਜਿਹੜਾ ਲਾਲ ਰੰਗ ਹੈ ਉਹ ਬਾਹਰ ਛਿਲਕੇ ਤੇ ਹੀ, ਅੰਦਰੋਂ ਤੇ ਉਹ ਚਿੱਟਾ ਹੈ ਠੀਕ ਹੈ।
ਜੀ।
ਇਸ ਤਰ੍ਹਾਂ ਜਦੋਂ ਉਹ ਜਿਹੜੇ ਰੰਗ ਨੇ ਉਹਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫਾਈਟੋਨਿਊਟ੍ਰੀਐਂਟ ਨੇ ਜਿਨ੍ਹਾਂ ਨਾਲ ਰੋਗ ਪ੍ਰਤੀਰੋਧਕ ਸ਼ਮਤਾ ਵੱਧਦੀ ਹੈ, ਤੇ ਉਹ ਵੀ ਵੇਸਟ ਹੁੰਦੇ ਨੇ, ਤੇ ਅਸੀਂ ਉਹ ਨਹੀਂ ਲਾਉਣਾ ਚਾਹੁੰਦੇ, ਉਹਨਾਂ ਨੂੰ ਰੱਖਣਾ ਚਾਹੁੰਦੇ ਹਾਂ ਤਾਂ ਕਿ ਜਿਹੜੀ ਪੋਸ਼ਣ ਦੀ ਕਮੀ ਹੋ ਰਹੀ ਹੈ ਉਹ ਤੋਂ ਬਚਿਆ ਜਾ ਸਕੇ ਤੇ ਸਾਨੂੰ ਹੋਰ ਇਫੈਕਟਿਵ ਤਰੀਕੇ ਚਾਹੀਦੇ ਸੀਗੇ।
ਜੀ।
ਤੇ ਫਿਰ ਕਰਦੇ ਕਰਦੇ ਨਾ ਇਸ ਤਰ੍ਹਾਂ ਹੀ ਇੱਕ ਪ੍ਰੋਡਕਟ ਮੇਰੇ ਸਾਹਮਣੇ ਆਇਆ, ਉਹਦਾ ਨਾਂ ਹੈਗਾ ਐਲ ਓ ਸੀ।
ਜੀ।
ਮੈਂ ਇਸ ਤਰ੍ਹਾਂ ਹੀ ਸਟੱਡੀ ਕਰ ਰਿਹਾ ਸੀ U N E P, United Nation Environment Protection Agency, ਤੇ ਉਹ ਤੋਂ ਪਤਾ ਲੱਗਾ ਕਿ ਇੱਕ ਪ੍ਰੋਡਕਟ ਨੂੰ ਵਰਲਡ ਐਨਵਾਇਰਮੈਂਟ ਅਚੀਵਮੈਂਟ ਅਵਾਰਡ ਮਿਲਿਆ।
ਜੀ।
ਹਾਲਾਂਕਿ ਉਹ ਘਰੇਲੂ ਸਫਾਈ ਦਾ ਪ੍ਰੋਡਕਟ ਹੈ, ਉਹ ਫਰਸ਼ ਫੁਰਸ਼ ਸਾਫ਼ ਕਰਨ ਵਾਸਤੇ ਉਹਨੂੰ ਬਣਾਇਆ ਹੈ, ਕੰਪਨੀ ਨੇ ਡਿਵੈਲਪ ਕੀਤਾ। ਉਹਨਾਂ ਨੇ ਕਿਤੇ ਰਿਕਮੈਂਡ ਨਹੀਂ ਕੀਤਾ ਕਿ ਇਹ ਫਲ ਸਬਜ਼ੀਆਂ ਧੋਣ ਵਾਸਤੇ।
ਜੀ।
ਲੇਕਿਨ ਜਦੋਂ ਮੈਂ ਉਹਦੇ ਇਨਗਰੀਡੀਐਂਟਸ ਦੇਖੇ ਕਿ ਉਹਦੇ ਵਿੱਚ ਉਹਨਾਂ ਨੇ ਐਲੋਵੀਰਾ ਔਰ ਕੋਕੋਨਟ ਨੂੰ ਇਸਤੇਮਾਲ ਕੀਤਾ ਹੈ, ਤੇ ਮੈਂ ਕਿਹਾ ਇਹਦੇ ਵਿੱਚ ਤੇ ਕੋਈ ਖਤਰਨਾਕ ਚੀਜ਼ ਨਹੀਂ ਹੈ, ਤੇ ਇੱਕ ਵਾਰ ਇਹਨੂੰ ਟਰਾਈ ਕੀਤਾ ਜਾਏ ਫਲ ਸਬਜ਼ੀਆਂ ਧੋਣ ਵਾਸਤੇ ਵੀ।
ਜੀ।
ਨਾਲੇ ਦੂਜਾ, ਉਹਨੂੰ ਜਦੋਂ ਉਸ ਪ੍ਰੋਡਕਟ ਨੂੰ ਸਟੱਡੀ ਕੀਤਾ ਤੇ ਉਹਦੀ ਇੱਕ ਟੈਕਨੋਲੋਜੀ ਜਿਹੜੀ ਹੈ, ਉਹ ਡਸਟ ਬਲਾਸਟਿੰਗ ਟੈਕਨੋਲੋਜੀ, ਉਹ ਬੜੀ ਕਮਾਲ ਦੀ ਸੀ ਕਿ ਇਹ ਟੈਕਨੋਲੋਜੀ ਕੀ ਹੁੰਦੀ ਹੈ ਕਿ ਜਿਹੜੀ ਇੱਕ ਤਾਂ ਫਲ ਸਬਜ਼ੀ ਦੀ ਤਹਿ ਹੈ ਉਤਲੀ ਕੁਦਰਤ ਨੇ ਦਿੱਤੀ ਜਿਹੜੀ, ਤੇ ਉਹਦੇ ਉੱਤੇ ਚਿਪਕੀ ਹੈ ਕੀਟਨਾਸ਼ਕ ਦਵਾਈ ਜਾਂ ਕੋਈ ਵੀ ਰਸਾਇਣ।
ਜੀ।
ਇਹ ਜਿਹੜਾ ਪ੍ਰੋਡਕਟ ਹੈ, ਇਹਦਾ ਜਿਹੜਾ ਸੋਲੂਸ਼ਨ ਬਣਾਉਂਦੇ ਆ ਅਸੀਂ ਡਿਲੂਟ ਕਰਕੇ, ਉਹ ਇਹਨਾਂ ਦੋਨਾਂ ਤਹਿਵਾਂ ਦੇ ਵਿੱਚ ਵੜ ਜਾਂਦਾ ਤੇ ਉਹਨੂੰ ਸਤਹ ਤੋਂ ਪੁੱਟ ਦਿੰਦਾ।
ਜੀ।
ਬਾਕੀ ਚੀਜ਼ਾਂ ਉੱਤੋਂ ਰਗੜ ਕੇ ਸਾਫ਼ ਕਰਦੀਆਂ ਨੇ, ਇਹ ਉਹਨੂੰ ਪੁੱਟ ਦਿੰਦਾ ਉੱਤੋਂ ਤਹਿ ਤੋਂ। ਜਦੋਂ ਪੁੱਟ ਦਿੰਦਾ ਤੇ ਮੈਂ ਜਦੋਂ ਸਟੱਡੀ ਕਰ ਰਿਹਾ ਸੀ, ਮਾਈਂਡ 'ਚ ਗਿਆ ਕਿ ਅਗਰ ਇਹਨੂੰ ਫਲ ਸਬਜ਼ੀਆਂ ਤੇ ਇਸਤੇਮਾਲ ਕਰ ਲੈਂਦੇ ਆ ਤੇ ਕੀ ਇਹ ਬਾਅਦ ਚੈੱਕ ਕਰ ਲਾਂਗੇ ਕਿ ਇਹ ਆਪਣਾ ਕੋਈ ਰਸਾਇਣ ਤਾਂ ਨਹੀਂ ਛੱਡ ਰਿਹਾ ਜਾਂ ਇਹ ਚੋਂ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ।
ਜੀ।
ਤੇ ਅਸੀਂ ਸੋਚਿਆ ਕਿ ਚਲੋ ਇਹਨੂੰ ਟਰਾਈ ਕਰਦੇ ਹਾਂ।
ਜੀ।
ਤੇ ਜਦੋਂ ਟਰਾਈ ਕੀਤਾ ਉਹਨੂੰ, ਉਹਦੀ ਰੇਸ਼ੋ ਅਸੀਂ ਰੱਖੀ ਇੱਕ ਲੀਟਰ ਪਾਣੀ ਦੇ ਵਿੱਚ ਇੱਕ ਐਮ ਐਲ ਮਾਤਰ, ਕਿਉਂਕਿ ਬੜਾ ਗਾੜਾ ਪ੍ਰੋਡਕਟ ਹੈ ਉਹ।
ਜੀ।
ਸੋ ਉਹ ਉਹਦੇ ਵਿੱਚ ਫਿਰ ਫਲ ਸਬਜ਼ੀਆਂ ਅਸੀਂ ਅੱਧੇ ਘੰਟੇ ਵਾਸਤੇ, ਜਿਹੜੇ ਪੱਤੇ ਸੀ ਉਹ ਪੰਦਰਾਂ ਮਿੰਟ ਤੇ ਜਿਹੜੇ ਫਲ ਸਬਜ਼ੀਆਂ ਸੀ ਅੱਧੇ ਘੰਟੇ ਡਿਪ ਰੱਖੇ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਰਨਿੰਗ ਵਾਟਰ ਦੇ ਨਾਲ ਧੋਤਿਆ ਤੇ ਫਿਰ ਦੇਖਿਆ ਕੀ ਕਿ ਲਗਭਗ ਸੌ ਪਰਸੈਂਟ ਜਿਹੜੇ ਬਾਹਰੀ ਸਤਹ ਦੇ ਜਿਹੜੇ ਜ਼ਹਿਰ ਸੀ ਉਹਨੇ ਹਟਾ ਦਿੱਤੇ। ਤੇ ਚੰਗੀ ਗੱਲ ਇਹ ਸੀ ਆਪਣਾ ਕੋਈ ਰੈਜ਼ੀਡਿਊਲ ਵੀ ਨਹੀਂ ਛੱਡਿਆ ਉਹਨੇ।
ਜੀ।
ਮੈਂ ਕਿਹਾ ਯਾਰ ਇਹ ਤੇ ਬੜਾ ਕਮਾਲ ਦਾ ਪ੍ਰੋਡਕਟ ਹੈ, ਹਾਂਜੀ, ਇਹਨੂੰ ਤੇ ਅਸੀਂ ਇਸਤੇਮਾਲ ਕਰ ਸਕਦੇ ਹਾਂ। ਸੋ ਮੈਂ ਲਗਭਗ ਪਿਛਲੇ ਇੱਕੀ ਸਾਲਾਂ ਤੋਂ ਉਸ ਪ੍ਰੋਡਕਟ ਨੂੰ ਫਲ ਸਬਜ਼ੀਆਂ ਧੋਣ ਵਾਸਤੇ ਵੀ ਇਸਤੇਮਾਲ ਕਰ ਰਿਹਾ ਤੇ ਉਹਦੇ ਬੜੇ ਕਮਾਲ ਦੇ ਰਿਜ਼ਲਟ।
ਜੀ।
ਸੋ ਜਿਹੜੇ ਵੀ ਮੇਰੇ ਫੈਮਿਲੀ ਫਰੈਂਡ ਜਾਂ ਮੇਰੇ ਯਾਰ ਦੋਸਤ ਨੇ ਜਾਂ ਹੋਰ ਵੀ ਮੈਨੂੰ ਜਾਣਨ ਵਾਲੇ ਨੇ, ਹੌਲੀ ਹੌਲੀ ਉਹਨਾਂ ਤੱਕ ਵੀ ਉਹ ਪਪੂਲਰ ਹੋਇਆ ਤੇ ਉਹਨੂੰ ਜਿਹੜਾ ਉਹਦੇ ਨਾਲ ਹੀ ਉਹਨੂੰ ਸਾਫ਼ ਕਰਦੇ ਆ। ਸੋ ਫਲ ਸਬਜ਼ੀਆਂ ਤੇ ਪੱਤਿਆਂ ਨੂੰ ਧੋਣ ਵਾਸਤੇ ਤੇ ਮੈਂ ਇਹਨਾਂ ਨੂੰ ਇਸਤੇਮਾਲ ਕਰਦਾ ਹਾਂ। ਫੁੱਲ ਫਾਰਮ ਉਹਦਾ ਹੈਗਾ ਲਿਕੁਇਡ Organic ਕਲੀਨਰ, ਸ਼ਾਰਟ ਦੇ ਵਿੱਚ ਉਹਨੂੰ ਐਲ ਓ ਸੀ ਕਹਿੰਦੇ ਨੇ।
ਜੀ।
ਠੀਕ ਹੈ ਜੀ। ਇਹ ਇੱਕ ਬੜੀ ਮਸ਼ਹੂਰ ਕੰਪਨੀ ਹੈ ਇੰਟਰਨੈਸ਼ਨਲ, ਉਹਨੇ ਬਣਾਇਆ ਤੇ ਉਸ ਕੰਪਨੀ ਦਾ ਨਾਮ ਐਮਵੇ ਹੈ।
ਜੀ।
ਸੋ ਕੋਈ ਵੀ ਉੱਥੋਂ ਐਮਵੇ ਤੋਂ ਉਹਨੂੰ ਲੈ ਕੇ ਤੇ ਇਸਤੇਮਾਲ ਕਰ ਸਕਦਾ ਹੈ।
ਦੂਸਰੀ ਗੱਲ ਜਿਹੜੀ ਹੈ ਕਿ ਜਿਹੜੇ ਸਾਡੇ ਅਨਾਜ ਨੇ ਜਾਂ ਸਾਡੀਆਂ ਦਾਲਾਂ ਨੇ ਜਾਂ ਸਾਡੇ ਜਿਹੜੇ ਨਟਸ ਨੇ, ਤੇਲ ਬੀਜ ਨੇ, ਇਹਨਾਂ ਨੂੰ ਅਗਰ ਅਸੀਂ ਡੀਟੌਕਸੀਫਾਈ ਕਰਨਾ ਹੈ ਤੇ ਇਹਦੇ ਵਾਸਤੇ ਸਾਨੂੰ ਕਿਸੇ ਵੀ ਪ੍ਰੋਡਕਟ ਦੀ ਲੋੜ ਨਹੀਂ ਹੈ ਇਹਨਾਂ ਵਿੱਚ ਕੁਦਰਤ ਨੇ ਇੱਕ ਬੜੀ ਕਮਾਲ ਦੀ ਚੀਜ਼ ਪਾਈ ਹੈ।
ਜੀ।
ਇਹ ਜਿੰਨੇ ਵੀ ਸਾਡੇ ਖਾਣੇ ਨੇ, ਇਹ ਸੁੱਤੀ ਅਵਸਥਾ ਦੇ ਵਿੱਚ ਹੁੰਦੇ ਨੇ, ਸਲੀਪਿੰਗ ਕੰਡੀਸ਼ਨ ਦੇ ਵਿੱਚ। ਤੁਸੀਂ ਦੇਖਦੇ ਹੋ ਇਹ ਦਾਣੇ ਨੂੰ ਜਦੋਂ ਤਿਆਰ ਹੋ ਜਾਂਦਾ ਤੇ ਇਹਨੂੰ ਤੁਸੀਂ ਸੰਭਾਲ ਕੇ ਰੱਖ ਲੈਂਦੇ ਹੋ, ਭਾਵੇਂ ਦੋ ਸਾਲ ਰੱਖ ਲਓ ਸੁੱਕਾ, ਤੇ ਉਹਦੇ 'ਚ ਕੋਈ ਤਬਦੀਲੀ ਨਹੀਂ ਆਉਂਦੀ, ਉਸੇ ਤਰ੍ਹਾਂ ਹੀ ਹੁੰਦਾ ਹੈ। ਲੇਕਿਨ ਜਦ ਵੀ ਤੁਸੀਂ ਉਹਨੂੰ ਪਾਣੀ ਦਿੰਦੇ ਹੋ ਤੇ ਫਿਰ ਉਹਦੇ 'ਚ ਇੱਕ ਕਿਰਿਆ ਸਟਾਰਟ ਹੁੰਦੀ ਹੈ, ਅੰਕੁਰਨ ਸਟਾਰਟ ਹੁੰਦਾ ਉਹਦਾ, ਤੇ ਉਦੋਂ ਉਹ ਸੁੱਤੀ ਅਵਸਥਾ ਦੇ ਵਿੱਚੋਂ ਇਹ ਲਾਈਵ ਕੰਡੀਸ਼ਨ 'ਚ ਆਉਂਦਾ ਹੈ, ਉਹਦੇ 'ਚ ਜੀਵਨ ਜਿਹੜਾ ਐਕਟਿਵ ਹੁੰਦਾ ਫਿਰ ਸੋ ਪੈਸਿਵ ਲਾਈਫ ਤੇ ਐਕਟਿਵ ਲਾਈਫ ਇਹ ਇਹਨਾਂ ਦਾਣਿਆਂ ਦੇ ਵਿੱਚ, ਅਨਾਜਾਂ ਦੇ ਵਿੱਚ ਇਹ ਹੈਗੀ ਹੈ।
ਜੀ।
ਲੇਕਿਨ ਇਹ ਜਦੋਂ ਪੈਸਿਵ ਤੋਂ ਐਕਟਿਵ ਦੇ ਵਿੱਚ ਜਾਂਦਾ ਆ, ਇਹ ਖੁਦ ਆਪਣੇ ਆਪ ਨੂੰ ਡੀਟੌਕਸੀਫਾਈ ਕਰਦਾ ਹੈ ਸੋ ਇਹਨੂੰ ਅਗਰ ਤੁਸੀਂ ਪਾਣੀ ਦੇ ਵਿੱਚ ਡਿਪ ਕਰ ਦਿੰਦੇ ਹੋ, ਡੋਬ ਦਿੰਦੇ ਹੋ, ਤੇ ਅਲੱਗ-ਅਲੱਗ ਦਾਣਿਆਂ ਦੀ ਪਾਣੀ 'ਚ ਰੱਖਣ ਦੀ ਕਪੈਸਿਟੀ ਅਲੱਗ-ਅਲੱਗ ਹੈ।
ਜੀ।
ਜਿਹੜੇ ਵੱਡੇ ਦਾਣੇ ਆ ਉਹਨਾਂ ਨੂੰ ਛੇ ਤੋਂ ਅੱਠ ਘੰਟੇ ਤੁਸੀਂ ਰੱਖ ਸਕਦੇ ਹੋ, ਜਿੰਨੇ ਛੋਟੇ ਦਾਣੇ ਹੁੰਦੇ ਉਹਨਾਂ ਦਾ ਟਾਈਮ ਘੱਟ ਹੁੰਦਾ, ਕਿਉਂਕਿ ਉਹ ਫਿਰ ਪਾਣੀ 'ਚ ਡੁੱਬ ਕੇ ਉਹ ਐਕਟਿਵ ਹੋਣ ਤੋਂ ਬਾਅਦ ਕਿਤੇ ਮਰ ਹੀ ਨਾ ਜਾਣ ਉਹ ਮਰਨ ਨਹੀਂ ਦੇਣਾ ਹੁੰਦਾ ਉਹਨਾਂ ਨੂੰ, ਜਿੰਦਾ ਹੀ ਰੱਖਣਾ ਆ।
ਜੀ।
ਸੋ ਉਹਨਾਂ ਦਾ ਟਾਈਮ ਘੱਟ ਚਾਹੀਦਾ ਹੁੰਦਾ ਆ ਉਹਨਾਂ। ਸੋ ਉਹਨਾਂ ਨੂੰ ਅਗਰ ਅਸੀਂ ਪਾਣੀ 'ਚ ਡੋਬ ਦਈਏ ਤੇ ਦੋ ਫਾਇਦੇ ਹੁੰਦੇ ਨੇ। ਇੱਕ ਤਾਂ ਉਹ ਐਕਟਿਵ ਫਾਰਮ 'ਚ ਆ ਜਾਂਦੇ ਨੇ, ਜਿਹਦੇ ਕਰਕੇ ਉਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਜਿਹੜੀ ਹੈ ਉਹ ਕਈ ਗੁਣਾ ਵੱਧ ਜਾਂਦੀ ਹੈ ਮੈਂ ਉਦਾਹਰਨ ਤੌਰ ਤੇ ਲੈ ਰਿਹਾ ਕਿ ਜਿਵੇਂ ਮੂੰਗੀ ਦਾ ਦਾਣਾ ਹੈ, ਅਗਰ ਉਹ ਸੁੱਕਾ ਆ, ਦਾਲ ਮੂੰਗੀ ਹੁੰਦੀ ਹੈ, ਉਹ ਸੁੱਕੀ ਹੈ, ਤੇ ਉਹ ਉਹਦੇ ਵਿੱਚ ਉਹਦੀ ਫੂਡ ਵੈਲਿਊ ਜਿਹੜੀ ਹੈ ਉਹ ਬੱਤੀ ਹੈ, ਯਾਨੀ ਕਿ ਬੱਤੀ ਹੈ।
ਜੀ।
ਲੇਕਿਨ ਜੇ ਤੁਸੀਂ ਉਹਨੂੰ ਅੱਠ ਘੰਟੇ ਪਾਣੀ 'ਚ ਡੋਬ ਕੇ ਪਹਿਲਾਂ ਤੇ ਫਿਰ ਉਹਨੂੰ ਅੰਕੁਰਿਤ ਕਰਵਾ ਦਿੰਦੇ ਹੋ ਤੇ ਉਹਦਾ ਫੂਡ ਗ੍ਰੇਡ ਜਿਹੜਾ ਉਹ ਛਿਆਸੀ ਹੋ ਜਾਂਦਾ, ਛਿਹੱਤਰ ਹੋ ਜਾਂਦਾ, ਦੋਨੇ ਤੋਂ ਵੀ ਜ਼ਿਆਦਾ ਹਾਂਜੀ।
ਜੀ, ਜੀ।
ਸੋ ਇਹ ਦੋ ਫਾਇਦੇ ਉੱਥੇ ਮਿਲਦੇ ਜੇ। ਇੱਕ ਤਾਂ ਉਹ ਦਾਣਾ ਜਦੋਂ ਪਾਣੀ 'ਚ ਤੁਸੀਂ ਡੋਬਦੇ ਹੋ ਤੇ ਜਗ੍ਹਾ ਜਗ੍ਹਾ ਉਹਦੇ 'ਚ ਕੋਈ ਜ਼ਹਿਰੀਲੇ ਤੱਤ ਹੈਗੇ, ਕਿਉਂਕਿ ਉਹਦਾ ਆਪਣਾ ਜੀਵਨ ਸ਼ੁਰੂ ਹੋ ਰਿਹਾ ਤਾਂ ਉਹ ਆਪਣੇ ਆਪ ਨੂੰ ਡੀਟੌਕਸੀਫਾਈ ਕਰਦਾ ਹੈ ਸੋ ਉਹ ਜਿੰਨੇ ਜ਼ਹਿਰ ਉਹ 'ਚ ਹੁੰਦੇ ਉਸ ਪਾਣੀ 'ਚ ਛੱਡ ਦਿੰਦਾ ਹੈ।
ਜੀ।
ਤੁਸੀਂ ਬਸ ਇੰਨਾ ਕੁ ਕਰਨਾ ਕਿ ਉਸ ਪਾਣੀ ਨੂੰ ਰੋੜ ਦਿਓ ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ। ਹਾਂਜੀ। ਸੋ ਇਹ ਆਪਣੇ ਆਪ ਹੀ ਡੀਟੌਕਸੀਫਾਈ ਹੋ ਜਾਂਦੇ ਨੇ, ਕਿਸੇ ਵੀ ਚੀਜ਼ ਦੀ ਸਾਨੂੰ ਲੋੜ ਨਹੀਂ ਸੋ ਜਿੰਨੀਆਂ ਵੀ ਦਾਲਾਂ ਨੇ ਜਾਂ ਅਨਾਜ ਨੇ, ਤੁਸੀਂ ਦੇਖਿਆ ਹੋਵੇਗਾ ਕਿ ਪੁਰਾਣੇ ਸਾਡੇ ਜਿਹੜੇ ਬਜ਼ੁਰਗ ਸੀਗੇ ਘਰਾਂ ਦੇ ਵਿੱਚ, ਉਹ ਕਹਿੰਦੇ ਸੀ ਕਣਕ ਧੋ ਕੇ ਖਾਓ।
ਜੀ।
ਹਾਂਜੀ, ਉਹਨੂੰ ਧੋ ਦਿੰਦੇ ਸੀ ਧੋਣ ਨਾਲ ਕੀ ਹੁੰਦਾ ਸੀ, ਉਹ ਡੀਟੌਕਸੀਫਾਈ ਹੋ ਜਾਂਦੀ ਸੀ।
ਜੀ।
ਸੋ ਇਹ ਪਹਿਲੇ ਵੀ ਤਰੀਕੇ ਵਰਤੇ ਗਏ ਨੇ, ਲੇਕਿਨ ਹੁਣ ਇਹ ਸਾਇੰਟੀਫਿਕਲੀ ਖੋਜਾਂ ਦੇ ਵਿੱਚ ਸਾਹਮਣੇ ਆ ਗਿਆ। ਤੇ ਇਸ ਤਰ੍ਹਾਂ ਅਸੀਂ ਜਿੰਨੇ ਵੀ ਅਨਾਜ ਨੇ ਜਾਂ ਸਾਡੇ ਤੇਲ ਬੀਜ ਨੇ ਜਾਂ ਦਾਲਾਂ ਨੇ, ਇਹਨਾਂ ਨੂੰ ਵਰਤਣ ਤੋਂ ਪਹਿਲਾਂ ਸਾਨੂੰ, ਯਾਨੀ ਕਿ ਖਾਣ ਤੋਂ ਪਹਿਲਾਂ, ਪ੍ਰੋਸੈਸ ਕਰਨ ਤੋਂ ਪਹਿਲਾਂ ਇਹਨਾਂ ਨੂੰ ਪਾਣੀ ਦੇ ਵਿੱਚ, ਕਿ ਦਾਲ ਕੋਈ ਬਣਾਉਣੀ ਹੈ ਤੇ ਅਸੀਂ ਟੁੱਟੀਆਂ ਦਾਲਾਂ ਨਾ ਖਰੀਦ ਕੇ ਲਿਆਈਏ, ਛਿਲਕਿਆਂ ਵਾਲੀਆਂ ਸਬੂਤੀਆਂ ਲਿਆਈਏ ਜਿਨ੍ਹਾਂ ਦੇ ਵਿੱਚ ਜੀਵਨ ਹੈਗਾ, ਤੇ ਉਹਨਾਂ ਨੂੰ ਪਹਿਲਾਂ ਅੱਠ ਘੰਟੇ ਵਾਸਤੇ ਪਾਣੀ 'ਚ ਡੋਬ ਦਈਏ। ਦਾਲਾਂ ਸਾਰੀਆਂ ਜਿਹੜੀਆਂ ਛੇ ਤੋਂ ਅੱਠ ਘੰਟੇ ਵਾਸਤੇ ਪਾਣੀ 'ਚ ਡੋਬਣੀਆਂ ਹੁੰਦੀਆਂ। ਅਨਾਜ ਜਿਹੜੇ ਨੇ ਇਹ ਅਲੱਗ-ਅਲੱਗ ਨੇ, ਇਹ ਥੋੜ੍ਹਾ ਜਿਹਾ ਘੱਟ ਟਾਈਮ ਹੈ।
ਸੋ ਇਹ ਚਾਰ ਤੋਂ ਛੇ ਘੰਟੇ ਹੁੰਦੇ ਨੇ। ਜਿਹੜੇ ਛੋਟੇ ਦਾਣੇ ਨੇ, ਜਿਵੇਂ ਤਿਲ ਅਲਸੀ ਨੇ, ਛੋਟੇ ਛੋਟੇ ਦਾਣੇ ਹੁੰਦੇ ਨੇ, ਅਖਰੋਟ ਨੇ, ਇਹਨਾਂ ਦਾ ਛਿਲਕਾ ਬੜਾ ਪਤਲਾ ਜਿਹਾ ਹੁੰਦਾ, ਇਹਨਾਂ ਨੂੰ ਵੀ ਤਿੰਨ ਤੋਂ ਚਾਰ ਘੰਟੇ ਚਾਹੀਦੇ ਹੁੰਦੇ ਨੇ। ਸੋ ਇਹ ਅਲੱਗ-ਅਲੱਗ ਟਾਈਮਿੰਗ ਆ, ਉਹ ਸਾਨੂੰ ਪਤਾ ਹੋਣਾ ਚਾਹੀਦਾ ਤੇ ਉਨੀ ਦੇਰ ਵਾਸਤੇ ਉਹਨਾਂ ਨੂੰ ਪਾਣੀ 'ਚ ਪਹਿਲਾਂ ਡੋਬ ਲਈਏ ਤੇ ਫਿਰ ਉਹਨਾਂ ਨੂੰ ਇਸਤੇਮਾਲ ਕਰ ਲਈਏ ਤੇ ਆਪਣੇ ਆਪ ਹੀ ਜਹਿਰ ਮੁਕਤ। ਦੋ ਫਾਇਦੇ ਤੁਹਾਨੂੰ ਮੈਂ ਦੱਸਣ ਆ, ਇੱਕ ਤਾਂ ਜਹਿਰ ਮੁਕਤ ਹੋ ਜਾਂਦੇ ਨੇ, ਦੂਜਾ ਉਹ ਪੋਸ਼ਣ ਦਾ ਜਿਹੜੀ ਵੈਲਿਊ ਉਹ ਕਈ ਗੁਣਾ ਵੱਧ ਜਾਂਦੀ ਹੈ। ਸੋ ਸਾਡੀਆਂ ਇਹ ਦੋਨੋਂ ਸਮੱਸਿਆਵਾਂ ਹੱਲ ਹੋ ਸਕਦੀਆਂ ਨੇ। ਇੱਕ ਤੇ ਪੋਸ਼ਣ ਦੀ ਜਿਹੜੀ ਘਾਟ ਹੈ, ਉਹਦੇ ਕਰਕੇ ਜਿਹੜੀਆਂ ਸਮੱਸਿਆ ਹੋ ਰਹੀਆਂ ਨੇ ਉਹ ਵੀ ਘਟਣਗੀਆਂ ਤੇ ਜਿਹੜਾ ਨਾਲੇ ਜ਼ਹਿਰਾਂ ਤੋਂ ਜਿਹੜਾ ਨੁਕਸਾਨ ਹੋ ਰਿਹਾ ਉਹ ਵੀ ਘਟ ਜਾਂਦਾ ਹੈ। ਸੋ ਇਹ ਬੜੇ ਆਸਾਨ ਜਿਹੇ ਤਰੀਕੇ ਨੇ ਜਿਨ੍ਹਾਂ ਨੂੰ ਹਰ ਕਿਸੇ ਨੂੰ ਆਪਣੀ ਰਸੋਈ ਦੇ ਵਿੱਚ ਇਸਤੇਮਾਲ ਕਰਨਾ ਚਾਹੀਦਾ। ਆਪਣੇ ਖਾਣੇ ਨੂੰ ਜੇ ਤੁਸੀਂ ਜਹਿਰ ਮੁਕਤ ਕਰ ਲੈਂਦੇ ਹੋ ਤੇ ਉਹਦੇ ਵਿੱਚ ਪੋਸ਼ਣ ਵਧਾ ਲੈਂਦੇ ਹੋ, ਮਾਰਨ ਦੀ ਬਜਾਏ ਪੋਸ਼ਣ ਨੂੰ ਅਗਰ ਤੁਸੀਂ ਵਧਾ ਲੈਂਦੇ ਹੋ ਤੇ ਇਹਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਹੁੰਦੀਆਂ ਨੇ। ਮੇਰਾ ਪ੍ਰੈਕਟੀਕਲ ਐਕਸਪੀਰੀਅੰਸ ਇਹ ਹੈਗਾ ਕਿ ਵੀਹ ਇੱਕੀ ਸਾਲ ਜ਼ਿਆਦਾ ਹੀ ਹੋ ਗਿਆ ਮੇਰੇ ਕੋਲ, ਬਾਈ ਤੇਈ ਸਾਲ ਹੋ ਗਏ ਨੇ ਹੁਣ ਤਾਂ, ਜਾਂ ਦੋ ਹਜ਼ਾਰ ਇੱਕ ਤੋਂ ਗਿਣ ਲਓ, ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਤੇ ਪੱਚੀ ਚੱਲ ਰਿਹਾ, ਚੌਵੀ ਸਾਲ ਹੋ ਗਏ ਨੇ। ਤੇ ਚੌਵੀ ਸਾਲਾਂ ਤੋਂ ਜਦ ਤੋਂ ਮੈਂ ਖਾਣੇ ਨੂੰ ਡੀਟੌਕਸੀਫਾਈ ਕਰਨਾ ਸ਼ੁਰੂ ਕੀਤਾ ਹੈ, ਪਰਿਵਾਰ ਦੇ ਵਿੱਚੋਂ ਬਿਮਾਰੀਆਂ ਟੋਟਲ ਗਾਇਬ ਹੋ ਚੁੱਕੀਆਂ ਨੇ। ਠੀਕ ਹੈ ਜੀ, ਮੈਨੂੰ ਨਹੀਂ ਯਾਦ ਕਿ ਘਰ 'ਚ ਕੋਈ ਬਿਮਾਰ ਹੋਇਆ ਹੋਵੇ। ਹਾਂਜੀ, ਸੋ ਇੱਕ ਸਿਹਤਮੰਦ ਤੰਦਰੁਸਤ ਜ਼ਿੰਦਗੀ ਜੀਣ ਦੇ ਆ। ਇਹ ਆਸਾਨ ਜਿਹੇ ਤਰੀਕੇ ਨੇ ਜਿਨ੍ਹਾਂ ਨੂੰ ਫੋਲੋ ਕਰਕੇ ਕੋਈ ਵੀ ਆਪਣੇ ਖਾਣੇ ਨੂੰ ਜਹਿਰ ਮੁਕਤ ਕਰਕੇ ਤੇ ਇੱਕ ਤੰਦਰੁਸਤ ਜ਼ਿੰਦਗੀ ਜੀ ਸਕਦਾ ਹੈ।
ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਤੁਸੀਂ ਆਪਣੇ ਭੋਜਨ ਨੂੰ ਜਹਿਰ ਮੁਕਤ ਕਿਵੇਂ ਕਰਨਾ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਉਂਦੇ ਹਾਂ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।